ਹਉ ਗੁਰ ਸਰਣਾਈ ਢਹਿ ਪਵਾਂ ਕਰ ਦਇਆ ਮੇਲੇ ਪ੍ਰਭ ਸੋਇ। I have come and uh, collapsed in the Guru's sanctuary. In his kindness, uh, he has uh, jointed me with the Lord. ਹਉ ਗੁਰ ਸਰਣਾਈ ਢਹਿ ਪਵਾਂ। ਆਪਣੀ ਹਉਮੈ ਨੂੰ ਛੱਡ ਕੇ ਮੇਰਾ ਮਨ ਕਰਦਾ ਕਿ ਮੈਂ ਗੁਰੂ ਸ਼ਰਨ 'ਚ ਜਾ ਕੇ ਢਹਿ ਡਿੱਗ ਪਵਾਂ, ਰੋਵਾਂ, ਬਿਰਲਾਪ ਕਰਾਂ ਕਿ ਗੁਰੂ ਜੀ, ਮੈਨੂੰ ਸੱਤ ਮਾਰਗ ਦਿਖਾ ਕੇ ਪ੍ਰਮਾਤਮਾ ਦੇ ਵਿੱਚ ਭੇਦ ਕਰ ਦਿਓ। ਆਪ ਜੀ ਦੇ ਕਹੇ ਤੇ ਚੱਲਾਂ, ਸਾਰਿਆਂ ਦਾ ਸਹਾਰਾ ਬਣਾਂ ਜਿੰਨੇ ਜੋਗਾ ਹੈਗਾ, ਜਿੰਨੇ ਜੋਗਾ ਤੁਸੀਂ ਮੈਨੂੰ ਕੀਤਾ। ਸਾਰਿਆਂ ਦੇ ਵਿੱਚੋਂ ਤੁਹਾਡਾ ਦਰਸ਼ਨ ਕਰਾਂ। ਮੈਨੂੰ ਕੋਈ ਵੀ ਅਲੱਗ ਫਿਰਕੇ ਪ੍ਰਸਤ ਵਾਲਾ ਜਾਂ ਮੈਨੂੰ ਅਲੱਗ ਕੋਈ ਧਰਮ ਵਾਲਾ ਨਾ ਦਿਖੇ। ਮੇਰੀ ਵੀ ਅੱਖ ਭਾਈ ਕਨ੍ਹਈਏ ਜੀ ਵਾਲੀ ਹੋ ਜਵੇ, ਮੈਨੂੰ ਦੁਸ਼ਮਣਾਂ ਵਿੱਚੋਂ ਵੀ ਤੁਹਾਡੇ ਦਰਸ਼ਨ, ਮੈਨੂੰ ਮੇਰਾ ਜੀਵਨ ਸਫਲ ਇਸ ਤਰੀਕੇ ਨਾਲ ਹੋ ਜਵੇ ਕਿ ਮੇਰੇ ਮਨ 'ਚ ਬੁਰਾਈ ਮੁੱਕ ਜੇ ਤੇ ਮੈਨੂੰ ਹਰ ਵੇਲੇ ਹੀ ਅੰਮ੍ਰਿਤ ਵੇਲਾ ਚੜ੍ਹਿਆ ਰਹੇ, ਚੌਵੀ ਘੰਟੇ ਅੱਠੇ ਪਹਿਰ। ਮੇਰੀ ਸ਼ਕਲ ਨੂੰ ਦੇਖ ਕੇ ਲੱਗੇ ਇਹ ਹੁਣ ਵੀ ਅੰਮ੍ਰਿਤ ਵੇਲਾ ਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।